ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ, Nazaqat _by harleen ਤੋਂ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਮੀਨਸ ਵੀ ਵੀਡੀਓ ਲੈ ਕੇ ਆਏ ਆਂਗੇ, ਜਿਹਦੇ ਵਿੱਚ ਮੈਂ dabka ਲਗਾ ਰਹੀ ਹਾਂਗੀ ਸੂਈ ਦੇ ਨਾਲ, ਠੀਕ ਹੈ। ਤੁਸੀਂ ਆਹ ਵਾਲਾ ਡਿਜ਼ਾਈਨ ਮੇਰਾ ਬਣਿਆ ਹੋਇਆ ਦੇਖਿਆ ਹੋਣਾ, ਮੈਂ ਇਹਨੂੰ ਦੁਬਾਰਾ ਰੀਕ੍ਰੀਏਟ ਕਰ ਰਹੀ ਸੀ, ਨਵਾਂ ਸੂਟ ਬਣਾ ਰਹੀ ਸੀ ਨਵਾਂ ਕਲਰ ਦੇ ਉੱਪਰ। ਇਹਦੇ ਉੱਪਰ ਆਪਾਂ dabka ਕਿਵੇਂ ਲਗਾਉਣਾ ਗਾ, ਇਹ ਅੱਜ ਮੈਂ ਤੁਹਾਨੂੰ ਦੱਸੂੰਗੀ। ਆਲਰੇਡੀ ਮੈਂ ਆਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਰ ਚੁੱਕੀ ਆਂਗੀ, ਠੀਕ ਹੈ ਜੀ। ਤੇ dabka ਲਗਾਉਣ ਲਈ ਆਪਾਂ ਸੂਈ ਤੁਹਾਨੂੰ ਪਹਿਲਾਂ ਦੱਸੀ ਸੀ ਕਿ 9 ਨੰਬਰ ਸੂਈ ਹੁੰਦੀ ਹੈ ਜਿਹੜੀ ਬਿਲਕੁਲ ਹੀ ਬਰੀਕ ਹੁੰਦੀ ਹੈਗੀ। ਦੇਖੋ ਤੁਸੀਂ, ਬਿਲਕੁਲ ਹੀ ਬਰੀਕ ਹੁੰਦੀ ਹੈਗੀ। ਇਹਦੇ ਉੱਪਰ ਵਿੱਚ ਦੀ ਮੀਨਸ ਜਿਹੜਾ dabka ਹੁੰਦਾ ਗਾ, ਬਹੁਤ ਆਸਾਨੀ ਦੇ ਨਾਲ ਨਿਕਲ ਜਾਂਦਾ ਗਾ ਐਦਾਂ, ਠੀਕ ਹੈ ਜੀ। ਬਹੁਤ ਆਸਾਨੀ ਦੇ ਨਾਲ ਨਿਕਲ ਵੀ ਜਾਂਦਾ ਤੇ ਪੈ ਵੀ ਜਾਂਦਾ, ਦੇਖੋ। ਤੇ ਇਹਦੇ ਨਾਲ ਆਪਾਂ ਲਗਾਵਾਂਗੇ ਜੀ। ਤੇ ਇੱਕ ਤਾਂ ਹੁੰਦਾ dabka ਆਪਾਂ ਸਿੰਪਲ ਲਗਾਉਂਦੇ ਹਾਂ, ਇੱਕ ਹੁੰਦਾ ਜਿਹੜਾ ਉਹ ਉੱਭਰਵਾਂ ਜਿਹਾ ਹੁੰਦਾ ਗਾ, ਜਿਵੇਂ ਇਹਦੇ ਵਿੱਚ ਲੱਗਿਆ ਹੋਇਆ ਗਾ। ਤੁਸੀਂ ਦੇਖੋ ਇਹਦੇ ਵਿੱਚ ਲੱਗਿਆ ਹੋਇਆ ਗਾ, ਜਿਵੇਂ ਆਹ ਚੀਜ਼ਾਂ ਨੇ ਨਾ, ਇਹ ਉੱਭਰਵਾਂ ਜਿਹਾ ਲੱਗਿਆ ਹੋਇਆ। ਇਹ ਤੁਹਾਨੂੰ ਦੱਸਾਂਗੇ ਅੱਜ ਵੀ ਆਪਾਂ ਨੇ ਕਿਵੇਂ ਲਗਾਉਣਾ ਗਾ। ਮੈਂ ਆ ਪਹਿਲਾਂ ਮੋਤੀ ਦੇ ਨਾਲ ਲਗਾਇਆ ਹੋਇਆ ਗਾ ਤੇ ਸਾਰੀ ਇਹਦੇ ਤੇ ਆਊਟਲਾਈਨ ਕੀਤੀ ਹੋਈ ਹੈਗੀ ਜ਼ਰੀ ਦੇ ਨਾਲ ਆਪਾਂ ਨੇ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਇਹਦੀ ਸਾਈਡ ਤੇ ਐਦਾਂ ਟੇਢਾ ਲਗਾਉਣਾ ਆਪਾਂ ਨੇ, ਐਵੇਂ ਸਿੱਧਾ ਨਹੀਂ ਧਰਨਾ ਹੈਗਾ ਇਹਨੂੰ, ਐਸ ਲੋਟ ਆਪਾਂ ਟੇਢਾ ਲਗਾਵਾਂਗੇ ਐਦਾਂ ਵਿਚਲੀ ਸਾਈਡ, ਜਿਹੜਾ ਅੰਦਰਲੀ ਸਾਈਡ ਇਹ ਦਿਖੂਗਾ ਨਹੀਂ, ਦੂਜੇ ਦਬਕੇ ਦੇ ਨੀਚੇ ਆ ਜਾਊਗਾ। ਤੇ ਜਿਹੜਾ ਆਪਾਂ ਨੀਚੋਂ ਇਹਨੂੰ ਉਭਰਾ ਦੇਣਾ ਗਾ, ਮੀਨਸ ਉੱਭਰਵਾਂ ਇਹ ਇਹਦੇ ਨਾਲ ਹੀ ਲੱਗਦਾ ਹੁੰਦਾ। ਆਪਾਂ ਸੈਂਟਰ ਦੇ ਵਿੱਚ ਪਹਿਲਾਂ ਐਦਾਂ ਲਗਾਉਣਾ ਗਾ ਇਹ ਇੱਕ, ਠੀਕ ਹੈ। ਐਦਾਂ ਲਗਾ ਕੇ ਫਿਰ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਉੱਪਰ ਲਗਾਉਣਾ ਐਦਾਂ, ਸਾਈਜ਼ ਦੇ ਅਕੋਰਡਿੰਗ ਲਗਾਉਂਦੇ ਜਾਣਾ ਤੁਸੀਂ, ਠੀਕ ਹੈ। ਸੂਈ ਦੇ ਨਾਲ ਹੀ ਤੁਸੀਂ ਇਕੱਲਾ dabka ਵੀ ਲਗਾ ਸਕਦੇ ਹੋਗੇ। ਇਹ ਮੈਂਨੇ ਆਊਟਲਾਈਨ ਪਹਿਲਾਂ ਕੀਤੀ ਹੋਈ ਹੈਗੀ। ਤੁਸੀਂ ਐਦਾਂ ਸੂਈ ਦੇ ਵਿੱਚ ਪਾਉਂਦੇ ਜਾਣਾ ਤੇ ਇਧਰੋਂ ਸੂਈ ਕੱਢ ਕੇ ਇਧਰਲੀ ਸਾਈਡ ਪਾਉਂਦੇ ਜਾਣਾ। ਨਾਰਮਲ ਟਾਂਕੇ ਦੇ ਨਾਲ ਹੁੰਦਾ ਇਹ, ਇੱਕ ਆਰੀ ਦੇ ਨਾਲ ਵੀ ਲੱਗਦਾ ਹੁੰਦਾ ਗਾ, ਬਟ ਮੈਂ ਇਹ ਸੂਈ ਦੇ ਨਾਲ ਲਗਾ ਰਹੀ ਹੈਗੀ। ਤੁਹਾਨੂੰ ਆਪਾਂ ਸੂਈ ਦੇ ਨਾਲ ਦੱਸ ਰਹੇ ਹਾਂਗੇ ਕਿਵੇਂ ਲੱਗਦਾ ਗਾ। ਦੇਖੋ ਜਿਹੜਾ ਇਹਦੇ ਆਪਾਂ ਨੇ ਵਿੱਚ ਲਗਾਇਆ ਸੀਗਾ ਹਨਾ, ਉਹ ਬਿਲਕੁਲ ਹੀ ਅਨਵਿਜ਼ੀਬਲ ਹੋ ਜਾਊਗਾ, ਦਿਖੂਗਾ ਨਹੀਂ ਉਹ ਕਿਤੇ ਵੀ। ਉਹ ਸਿਰਫ ਇਹਨੂੰ ਉਭਰਾ ਦੇਣ ਵਾਸਤੇ ਵੀ ਜਿਹੜਾ ਸੈਂਟਰ ਦੇ ਵਿੱਚੋਂ ਆਗਾ ਉੱਭਰਵਾਂ ਜਿਹਾ ਲੱਗੇ, ਉਹ ਆਪਾਂ ਇਹਦੇ ਵਿੱਚ ਤਾਂ ਫਿਕਸ ਕੀਤਾ ਗਾ। ਇਸੇ ਤਰ੍ਹਾਂ ਇਹਨੂੰ ਸਾਰਿਆਂ ਨੂੰ ਲਗਾਉਂਦੇ ਜਾਣਾ ਆਪਾਂ ਨੇ।
ਸਾਈਜ਼ ਤੁਸੀਂ ਉਨੀ ਕੁ ਰੱਖਣੀ ਹੈਗੀ ਜਿੰਨੀ ਕੁ ਆਪਾਂ ਪੱਤੀ ਬਣਾ ਰਹੇ ਹਾਂ। ਅਗਰ ਸਾਈਜ਼ ਥੋੜ੍ਹਾ ਜਿਹਾ ਵੱਡਾ ਰੱਖੋਗੇ ਤੁਸੀਂ ਤਾਂ ਉਹ ਸਹੀ ਨਹੀਂ ਲੱਗਣੀ। ਸਾਈਜ਼ ਤੁਸੀਂ ਪੱਤੀ ਦੇ ਅਕੋਰਡਿੰਗ ਹੀ ਇਹਨਾਂ ਦੇ ਜਿਹੜੇ ਕੱਟ ਕਰਕੇ ਰੱਖਣੇ ਆ। ਦੇਖੋ, ਇਸ ਤਰ੍ਹਾਂ ਜਿਹੜੀ ਉਹ ਆਪਾਂ ਨੇ ਸਾਰੀ ਫਿਲਿੰਗ ਕਰਨੀ ਹੈ। ਉਸੇ ਤਰ੍ਹਾਂ ਹੁਣ ਆਪਾਂ ਇੱਧਰਲੀ ਸਾਈਡ ਕਰਾਂਗੇ। ਸੈਂਟਰ ਦੇ ਵਿੱਚ ਆਪਾਂ ਟੇਢਾ ਲਗਾਵਾਂਗੇ, ਇੱਕ ਓਪੋਜ਼ਿਟ ਲਗਾਵਾਂਗੇ ਤੇ ਇਹਦੇ ਓਪੋਜ਼ਿਟ ਹੁਣ ਆਪਾਂ ਜਿਹੜੀਆਂ ਉਹ ਦਬਕੇ ਦੀਆਂ ਜਿਹੜੀਆਂ ਬਾਕੀ ਪੈਟਲਸ ਨੇਗੀਆਂ ਉਹ ਬਣਾਵਾਂਗੇ। ਦੇਖੋ, ਇਸ ਤਰ੍ਹਾਂ, ਠੀਕ ਹੈ ਜੀ। ਇਹਦੇ ਨਾਲ ਹੀ ਜਿਹੜਾ ਦਬਕੇ ਦਾ ਤੁਸੀਂ ਸੂਟ ਆ ਜਿਹੜਾ ਉਹ ਕੱਢ ਸਕਦੇ ਹੋਗੇ, ਹੈ ਨਾ। ਨੋਰਮਲ ਦਬਕੇ ਦਾ ਕੱਢਣਾ ਗਾ ਜਾਂ ਵਿੱਚ ਕੱਟ ਦਾਣਾ ਯੂਜ਼ ਕਰਨਾ, ਮੋਤੀ ਯੂਜ਼ ਕਰਨਾ, ਕੁਛ ਵੀ ਬਣਾ ਸਕਦੇ ਹੋਗੇ ਤੁਸੀਂ। ਜਸਟ ਤੁਹਾਨੂੰ ਇੱਕ ਵਾਰੀ ਪ੍ਰੈਕਟਿਸ ਕਰਨ ਦੀ ਲੋੜ ਹੋਊਗੀ। ਇਸੇ ਤਰ੍ਹਾਂ ਹੈ ਜਿਹੜਾ ਮੈਂ ਇਹ ਸਾਰਾ ਡਿਜ਼ਾਈਨ ਕੰਪਲੀਟ ਕਰ ਦੂੰਗੀ। ਜਿਹੜੇ ਆਪਣੇ ਦਬਕੇ ਦੀ ਕਟਿੰਗ ਹੈਗੀ, ਤੁਸੀਂ ਉਹ ਇਕੁਅਲ ਕਰਕੇ ਰੱਖਣੀ ਹੈਗੀ ਤੇ ਦਬਕਾ ਜਿਹੜਾ ਉਹ ਵਧੀਆ ਕੁਆਲਿਟੀ ਦਾ ਲੈ ਕੇ ਆਉਣਾ। ਦਬਕਾ ਵੀ ਬਹੁਤ ਤਰ੍ਹਾਂ ਦਾ ਆਉਂਦਾ ਗਾ, ਕਲਰਫੁੱਲ ਵੀ ਲੈ ਕੇ ਆ ਸਕਦੇ ਹੋ ਤੁਸੀਂ, ਕਲਰਫੁੱਲ ਵੀ ਮਿਲ ਜਾਂਦੇ ਨੇ। ਦੇਖੋ, ਇਸ ਤਰ੍ਹਾਂ ਜਿਹੜਾ ਆਪਾਂ ਨੇ ਇਹ ਫਿਲਿੰਗ ਕਰਨੀ ਆ, ਠੀਕ ਹੈ। ਤੇ ਇਹਦੇ ਨਾਲ ਹੀ, ਸੂਈ ਦੇ ਨਾਲ ਹੀ ਜਿਹੜਾ ਆਪਾਂ ਉੱਪਰ ਬੰਦ ਲਗਾ ਦਾਂਗੇ ਇਹਦੇ, ਤੇ ਫਿਰ ਇੱਧਰਲੀ ਸਾਈਡ ਆ ਜਿਹੜਾ ਉਹ ਬਣਾਵਾਂਗੇ ਸੈਕਿੰਡ। ਹੁਣ ਦੇਖੋ, ਜੇ ਤੁਸੀਂ ਐਜ਼ it is ਇਹਨੂੰ ਲੈ ਕੇ ਆਉਣਾ ਤਾਂ ਤੁਸੀਂ ਐਜ਼ it is we thread ਲੈ ਕੇ ਆ ਸਕਦੇ ਹੋਗੇ, ਬਟ ਮੈਂ ਇਹਦੇ ਉੱਪਰ ਹੀ ਛੋਟੀ ਜਿਹੀ ਨੋਟ ਲਗਾ ਦੂੰਗੀ। ਨੀਚਲੀ ਸਾਈਡ ਤੋਂ ਆਪਾਂ ਨੂੰ ਹਨਾ ਇਹਦੇ ਨੀਚੋਂ ਦੀ ਜਾ ਕੇ ਮੀਨਸ ਵੀ ਇਹਨੂੰ ਬੰਦ ਲਗਾਉਣਾ ਬਹੁਤ ਔਖਾ ਹੁੰਦਾ ਗਾ। ਮੈਂ ਇੱਥੋਂ ਹੀ ਨਿੱਕੀ ਜਿਹੀ ਨੋਟ ਲਗਾਉਂਗੀ ਕਿਉਂਕਿ ਮੇਰੇ ਕੋਲੇ ਥ੍ਰੈਡ ਹੈ ਜਿਹੜਾ ਉਹ ਗੋਲਡਨ ਹੀ ਆ, ਨੋਟ ਹੈ ਜਿਹੜੀ ਉਹ ਬਿਲਕੁਲ ਵੀ ਨਹੀਂ ਦਿਖਦੀ ਹੈਗੀ ਇਹਦੇ 'ਚ। ਮੈਂ ਇਹਦੇ ਉੱਪਰ ਹੀ ਨੋਟ ਲਗਾ ਦੇਣੀ ਹੈ ਤੇ ਨੈਕਸਟ ਨੀਚੇ ਸੂਈ ਲਿਜਾ ਕੇ ਮੈਂ ਨੈਕਸਟ ਲਾਈਨ ਲੈ ਲੈਣਾ, ਇੱਧਰਲੀ ਸਾਈਡ ਆ ਜਾਣਾ ਇੱਦਾਂ। ਇੱਥੇ ਨੋਟ ਮੈਂ ਤਾਂ ਲਗਾਈ ਹੈਗੀ, ਕਈ ਵਾਰੀ ਆਪਾਂ ਇੱਕ ਥ੍ਰੈਡ ਖਿੱਚਦੇ ਹਾਂ ਨਾ, ਫਿਰ ਉਹ ਸਾਰਾ ਵਰਕ ਉੱਧੜ ਜਾਂਦਾ ਗਾ। ਇਸ ਕਰਕੇ ਮੈਂਨੇ ਇੱਥੇ ਨੋਟ ਲਗਾਈ ਹੈ ਤਾਂ ਮੈਂ ਇੱਥੇ ਵੀ ਲਗਾਉਂਗੀ ਨੈਕਸਟ, ਵੀ ਜੇ ਇੱਧਰੋਂ ਉੱਧੜ ਰਿਹਾ ਤਾਂ ਇੱਧਰੋਂ ਨਾ ਉੱਧੜੇ, ਕਿਉਂਕਿ ਜਿਹੜਾ ਆਪਣਾ ਹੈਂਡ ਵਰਕ ਦਾ ਹੁੰਦਾ ਉਹ ਇੱਕੋ ਹੀ ਥ੍ਰੈਡ ਦੇ ਵਿੱਚ ਸਾਰਾ ਵਰਕ ਪਰੋਇਆ ਹੋਇਆ ਹੁੰਦਾ। ਜਦੋਂ ਇੱਕ ਥ੍ਰੈਡ ਖਿੱਚਿਆ ਜਾਂਦਾ ਤਾਂ ਉਹ ਵਰਕ ਹੈ ਜਿਹੜਾ ਉਹ ਸਾਰਾ ਹੀ ਉੱਧੜ ਜਾਂਦਾ। ਇਹਦੇ ਵਿੱਚ ਤੁਸੀਂ ਇੱਦਾਂ ਵੀ ਕਰ ਸਕਦੇ ਹੋਗੇ ਵੀ ਹਰੇਕ ਚੀਜ਼ ਨੂੰ ਪਹਿਲਾਂ ਆਪਾਂ ਨੋਟ ਲਗਾਵਾਂਗੇ, ਬੰਦ ਲਗਾਵਾਂਗੇ, ਫਿਰ ਆਪਾਂ ਨੈਕਸਟ ਸ਼ੁਰੂ ਕਰਾਂਗੇ। ਇਹਦੇ ਨਾਲ ਸੇਫਟੀ ਰਹਿੰਦੀ ਆ ਜਦੋਂ ਤੁਸੀਂ ਆਪਣੇ ਸੂਟ ਰੈਡੀ ਕਰਦੇ ਹੋ। ਇਸੇ ਤਰ੍ਹਾਂ ਜਿਹੜਾ ਆਪਾਂ ਸਾਰਾ ਕੰਪਲੀਟ ਕਰ ਲਾਂਗੇ। ਇਹ ਸੂਟ ਦੀ ਟਰੇਸ ਦੀ ਵੀਡੀਓ ਵੀ ਮੈਂ ਜ਼ਰੂਰ ਬਣਾ ਕੇ ਦਊਂਗੀ ਤੁਹਾਨੂੰ। ਟਰੇਸ ਦੀ ਵੀਡੀਓ ਆਪਾਂ ਨੈਕਸਟ ਵੀਡੀਓ ਦੇ ਵਿੱਚ ਬਣਾਵਾਂਗੇ।
ਦੇਖੋ, ਇਸੇ ਤਰ੍ਹਾਂ ਹੈ ਜਿਹੜਾ ਉਹ ਆਪਾਂ ਸਾਰਾ ਕੰਪਲੀਟ ਕਰਦੇ ਜਾਵਾਂਗੇ। ਤੇ ਜਿਹੜੇ ਜਿਹੜੇ ਨਵੇਂ ਆਏ ਨੇਗੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਿਆ ਕਰੋ। ਦੇਖੋ, ਇਸੇ ਤਰ੍ਹਾਂ ਆਪਾਂ ਜਿਹੜਾ ਉਹ ਸਾਰਾ ਕੰਪਲੀਟ ਕਰ ਲਾਂਗੇ ਜੀ। ਤੇ ਤੁਸੀਂ ਵੀ ਆਪਣੀਆਂ ਸੋਹਣੀਆਂ ਸੋਹਣੀਆਂ ਮੀਨਸ ਵੀ ਸੂਟ ਇਹਨਾਂ ਨੂੰ ਦੇਖ ਕੇ, ਵੀਡੀਓਜ਼ ਨੂੰ ਦੇਖ ਕੇ ਰੈਡੀ ਕਰ ਸਕਦੇ ਹੋਗੇ। ਤੇ ਤੁਸੀਂ ਆਪਾਂ ਨੈਕਸਟ ਵੀਡੀਓ ਕਿਸ ਚੀਜ਼ ਦੀ ਬਣਾਈਏ, ਮੈਨੂੰ ਜ਼ਰੂਰ ਦੱਸ ਕੇ ਜਾਇਆ ਕਰੋ, ਕਿਉਂਕਿ ਮੈਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਹੈ ਨਾ ਵੀ ਮੈਂ ਨੈਕਸਟ ਵੀਡੀਓ ਕਿਸ ਚੀਜ਼ ਦੇ ਉੱਪਰ ਬਣਾਵਾਂ। ਅਗਰ ਤੁਸੀਂ ਮੈਨੂੰ ਦੱਸੋਗੇ ਤਾਂ ਆਪਾਂ ਤੁਹਾਡੇ ਲਈ ਵੀਡੀਓਜ਼ ਜਿਹੜੀ ਉਹ ਰੈਗੂਲਰ ਲੈਂਦੇ ਆਵਾਂਗੇ। ਡੇਲੀ ਵੀਡੀਓਜ਼ ਨੇ ਜਿਹੜੀ ਉਹ ਆਪਾਂ ਅਪਲੋਡ ਕਰਿਆ ਕਰਾਂਗੇ। ਡੇਲੀ ਬਣਦੀਆਂ ਵੀ ਨਹੀਂ ਹੈਗੀਆਂ, ਕਿਉਂਕਿ ਮੇਰੇ ਕੋਲ ਕੰਮ ਵੀ ਹੁੰਦਾ ਆ। ਤੇ ਜਦੋਂ ਵੀ ਮੈਂ ਕੋਈ ਨਵਾਂ ਕੰਮ ਕਰਦੀ ਹਾਂ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੀ ਹਾਂ। Thank you ਜੀ।